ਪ੍ਰਾਂਤ ਸਵੇਰੇ ਮਾਂਜਣੀ, ਰਾਤ ਨੂੰ ਪ੍ਰਾਂਤ ਨਹੀਂ ਮਾਂਜਣੀ। ਜਿਹੜੀਆਂ ਜਨਾਨੀਆਂ ਰਾਤ ਨੂੰ ਪ੍ਰਾਂਤ ਮਾਂਜ ਕੇ ਸੌਂਦੀਆਂ, ਉਹਨਾਂ ਜਨ- ਉਹਨਾਂ ਨੂੰ ਜਵਾਈ ਕਪੱਤੇ ਮਿਲੂਗੇ ਲੜਨ ਵਾਲੇ।
ਅੱਛਾ।
ਇੱਕ ਚੀਜ਼ ਹੋਰ ਹੈ, ਜਿਨ੍ਹਾਂ ਘਰਾਂ ਦੇ ਵਿੱਚ ਸਟੀਲ ਦੇ ਚਿਮਟੇ ਪਏ ਹੈ, ਲੋਹੇ ਦੇ ਹੈ ਨਹੀਂ, ਸਟੀਲ ਦੇ ਹੈਗੇ ਆ, ਉਹਨਾਂ ਘਰਾਂ ਦੇ ਵਿੱਚ ਉਹਨਾਂ ਦੇ ਬੱਚੇ ਉਹਨਾਂ ਨੂੰ ਖਰਾਬ ਕਰੂਗੇ ਲੜਕੇ।
ਹੁਣ ਇੱਕ ਮੈਂ ਇੱਥੇ ਤੁਹਾਨੂੰ ਕਹੂੰਗਾ, ਹੁਣ ਮੇਰੇ ਮਾਤਾ ਜੀ ਰਾਤ ਨੂੰ ਪ੍ਰਾਂਤ ਮਾਂਜ ਕੇ ਸਾਫ਼ ਕਰਦੇ ਸੌਂਦੇ ਸੀ, ਪਰ ਉਹਨਾਂ ਨੂੰ ਤਾਂ ਜਵਾਈ ਸੁੱਖ ਨਾਲ ਠੀਕ ਮਿਲਿਆ, ਉਹ ਸਾਡਾ ਤਾਂ ਜਿਹੜਾ ਪ੍ਰਾਹੁਣਾ ਹੈ, ਉਹ ਬਿਲਕੁਲ ਨਹੀਂ
ਜਿਹੜੀ ਤੁਹਾਡੀ ਪ੍ਰਾਂਤ, ਇੱਕ ਹੋਰ ਹੁਣ ਸੁਣ ਲਓ, ਜੇ ਤੁਹਾਡੀ ਮੰਮੀ ਪ੍ਰਾਂਤ ਮਾਂਜ ਕੇ ਸੌਂਦੇ ਹੋਊਗੇ, ਅੱਜ ਵੀ ਉਹਨਾਂ ਕੋਲੋਂ ਦੇ ਉਹਨਾਂ ਦੇ ਪ੍ਰਾਂਤ ਦੇ ਥੱਲੇ ਚਾਰ ਪਾਵੇ ਲੱਗੇ ਹੋਣੇ, ਪੜਾਵੇ।
ਪਹਿਲਾਂ ਹੁੰਦੇ ਸੀ।
ਬਿਲਕੁਲ, ਇਹ ਵੀ ਮੇਰੀ ਗਰੰਟੀ ਹੈ। ਜੇ ਅੱਜ ਅਸੀਂ ਰੋਕਦੇ ਪਏ ਆ ਨਾ, ਤੇ ਵਜ੍ਹਾ ਨਾਲ ਰੋਕਦੇ, ਅੱਜ ਕਿਸੇ ਪ੍ਰਾਂਤ ਦੇ ਥੱਲੇ ਪੜਾਵੇ ਹੈ ਨਹੀਂ।
ਨਹੀਂ, ਇਹ ਮੈਂ ਡੈਫੀਨਿਟਲੀ ਕਹਿਣਾ ਕਿਉਂਕਿ ਮੈਂ ਕਈ ਵਾਰ ਛੋਟੇ ਲਵਾਏ ਵੀ ਨੇ।
ਤੁਸੀਂ ਹੁਣ ਮੇਰੇ ਤੋਂ ਜਿਹੜਾ ਮੈਂ ਦੱਸਦਾ ਜਿਹੜਾ ਹਾਂ, ਜਿਹੜਾ ਤੁਸੀਂ ਮੇਰੇ ਤੋਂ ਕੁਐਸਚਨ ਕਰੋਗੇ, ਉਹਦਾ ਮੈਂ ਤੁਹਾਨੂੰ ਜਵਾਬ ਦਊਂਗਾ।
ਕੌਣ ਕਹਿੰਦੇ ਸੀ?
ਹੁਣ ਪਿੱਤਲ ਦੀ ਪ੍ਰਾਂਤ, ਇਹ ਹਾਂਜੀ।
ਮਤਲਬ ਇਹ ਹੋ ਗਿਆ ਮੇਰੇ ਮਾਤਾ ਜੀ ਦੀ ਪ੍ਰਾਂਤ ਦੇ ਨੀਚੇ ਪੌੜ ਲੱਗੇ।
ਪੌੜ ਲੱਗੇ ਅੱਜ।